ਭੇਜੇ।
ਇਹ ਤਾਂ ਹਲੇ ਅਸੀਂ ਇੱਕ ਸਿਰਫ ਟ੍ਰੇਲਰ ਦਿਖਾ ਰਹੇ ਹਾਂ, ਫਿਲਮ ਤਾਂ ਹਲੇ ਬਾਕੀ ਆ।
ਇਹ ਹਾਲੇ ਪਹਿਲਾ ਐਕਸ਼ਨ ਆ ਕਿਸਾਨਾਂ ਦਾ।
ਇਹ ਪਹਿਲਾ ਐਕਸ਼ਨ ਆ।
ਖੁਸ਼ ਨੇ ਪੁਲ
ਕੇਜਰੀਵਾਲ ਨੂੰ ਵੜਨ ਵੀ ਨਹੀਂ ਦੇਣਾ ਇੱਥੇ ਉਹਦਾ ਕੇਜਰੀਵਾਲ ਨੂੰ ਇੱਥੇ ਉਹ ਫਿਰਦਾ ਨਾ ਜ਼ਮੀਨਾਂ ਲੈਣ ਨੂੰ, ਉਹ ਇੱਥੇ ਆ ਕੇ ਇੱਕ ਇੰਚ ਵੀ ਨਹੀਂ ਦੇਣੀ ਉਹਨੂੰ ਜ਼ਮੀਨ।
ਕੇਜਰੀਵਾਲ ਨੂੰ।
ਪੱਚੀ ਕਿੱਲੇ ਆਉਂਦੇ ਆ, ਪੱਚੀ ਕਿੱਲੇ ਸਾਲੇ ਸਾਂਭੇ ਹੋਏ ਆ, ਜੱਦੀ ਪੋਤੀ ਜ਼ਮੀਨ ਆ ਉਹ ਜਿਹੜੀ ਇਹ ਲੈਣ ਨੂੰ ਫਿਰਦੇ ਆ।
ਕਿੰਨੇ ਆਏ ਆ ਬਈ ਜ਼ਮੀਨ?
ਸਾਡੇ ਵੀਰੇ ਘਰ ਦੇ ਨੰਬਰ ਆਉਂਦੇ ਆ, ਪਿੰਡ ਦੇ ਗੁਰੂ ਘਰ ਦੇ ਆਉਂਦੇ ਆ। ਹੋਰ ਗੁਰੂ ਘਰ ਦੇ ਆਏ ਫਾਗਲੇ ਦੇ, ਗੁਰੂ ਘਰ ਦੇ ਗੁਰੂ ਲੰਗਰ ਦੇ ਨੰਬਰ ਪਾਏ ਪਏ ਇਹਨਾਂ ਨੇ।
ਗੁਰੂ ਘਰ ਵੀ ਆ ਗਿਆ ਵਿੱਚ। ਜੇ ਕੱਲ ਨੂੰ ਬਈ ਪਿੰਡਾਂ ਵਿੱਚ ਆਉਂਦੇ ਨੇ ਜ਼ਮੀਨ ਲੈਣ ਫੇਰ,
ਫੇਰ ਤਾਂ ਬਾਈ ਡੰਡਾ ਚੱਲੂ।
ਇਹ ਧੱਕੇ ਨਾਲ ਆਉਣਗੇ ਪਿੰਡਾਂ 'ਚ ਫੇਰ?
ਅਸੀਂ ਟੋਟੇ ਕਰ ਦਾਂਗੇ ਇਹਨਾਂ ਦੇ, ਭਾਂਬੜ ਲੱਗ ਜੂ ਭਾਂਬੜ ਇਹਨਾਂ ਨੂੰ।
ਇਹਨੂੰ ਤਾਂ ਪਾਲਿਸੀ ਬਾਰੇ ਆਪ ਹੀ ਨਹੀਂ ਪਤਾ ਮੁੱਖ ਮੰਤਰੀ ਨੂੰ, ਦਿੱਲੀ ਵਾਲੇ ਬੰਦੇ ਸਮਝਾ ਰਹੇ ਆ। ਅਸੀਂ ਕਿਸੇ ਆਪਦੀ ਜ਼ਮੀਨ ਤੋਂ ਸ਼ੁਰੂ ਕਰੇ ਨਾ ਜੇ ਕਿਸਾਨ ਦਾ ਪੁੱਤ ਆ, ਜਾਂ ਆਪਦੇ ਐਮਐਲਏਆਂ ਤੋਂ ਸ਼ੁਰੂ ਕਰਾਵੇ।
ਹਾਂ, ਪਰ ਇਹ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤਰ ਹਾਂ। ਕਿੰਨੀ ਜ਼ਮੀਨ ਆ ਤੁਹਾਡੀ?
ਹਾਂਜੀ, ਦਸ ਕਿੱਲੇ।
ਕਿੰਨੀ ਦੇਣੀ ਹੈ ਸਰਕਾਰ ਨੂੰ?
ਬਿਲਕੁਲ ਇੱਕ ਇੰਚ ਵੀ ਨਹੀਂ ਦੇਣਾ,
ਆਉਣਗੇ ਪਿੰਡਾਂ ਵਿੱਚ ਕੱਲ੍ਹ ਨੂੰ ਜੇ ਆਉਂਦੇ ਨੇ ਫੇਰ?
ਵੱਟ ਤੇ ਵੀ ਨਹੀਂ ਚੜ੍ਹ ਸਕਦੇ।
ਜ਼ਮੀਨ ਆਈ ਆਪਣੀ ਲੈਂਡ ਪੂਲਿੰਗ 'ਚ?
ਸਾਰਾ ਪਿੰਡ ਹੀ ਆ ਗਿਆ ਜੀ, ਘਰ ਆ ਗਏ ਵਿੱਚ,
ਕਿੰਨੇ ਲੋਕ ਤਿਆਰ ਆ ਦੇਣ ਨੂੰ?
ਕੋਈ ਵੀ ਨਹੀਂ ਜੀ।
ਸਰਕਾਰ ਕਹਿੰਦੀ ਕਿਸਾਨ ਬੜੇ ਖੁਸ਼ ਨੇ ਇਹ ਪਾਲਿਸੀ ਤੋਂ ਬਾਅਦ।
ਕਿ ਕਿਹੜਾ ਬੰਦਾ ਕਹਿੰਦਾ ਸਾਨੂੰ ਇੱਕ ਵਾਰ ਆ ਕੇ ਮਿਲਾ ਤਾਂ ਦਿਓ, ਜਿਹੜਾ ਬੰਦਾ ਕਹਿੰਦਾ ਬਾਈ ਖੁਸ਼ ਆ।
ਜਿਹੜੇ ਕਿਸਾਨ ਨੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਸੜਕਾਂ ਉੱਤੇ ਅੱਜ ਉਤਰ ਰਹੇ ਨੇ, ਪਹਿਲਾ ਇਹ ਐਕਸ਼ਨ ਹੈ ਜਿਹੜਾ ਇਹ ਲੈਂਡ ਪੂਲਿੰਗ ਦੇ ਖਿਲਾਫ ਆ। ਬਾਪੂ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਦਾਖਾ ਜੀ, ਦਾਖਾ।
ਕਿੰਨੀ ਜ਼ਮੀਨ ਹੈ ਤੁਹਾਡੀ?
ਸਾਡੇ ਮੇਰੇ ਪੌਣੇ ਚਾਰ ਕਿੱਲੇ ਆ ਜੀ।
ਪੌਣੇ ਚਾਰ ਕਿੱਲੇ ਆ।
ਹਾਂਜੀ।
ਦੇਣੇ ਆ ਸਰਕਾਰ ਨੂੰ?
ਨਾ ਜੀ ਨਾ, ਅਸੀਂ ਨਹੀਂ ਦੇਣਾ ਚਾਹੁੰਦੇ।
ਹਾਂ ਹਾਂ
ਸਾਡੀ ਮਾਂ ਭੂਮੀ ਆ ਇਹ, ਸਾਨੂੰ ਸਾਨੂੰ ਵਿਰਸੇ ਚੋਂ ਮਿਲੀ ਹੋਈ, ਅਸੀਂ ਦੇ ਕੇ ਨਹੀਂ ਰਾਜੀ ਨਾ, ਇੱਕ ਵਿਸਵਾ ਵੀ ਨਹੀਂ ਦੇਵਾਂਗੇ।
ਹਾਂ, ਸਰਕਾਰ ਕਹਿੰਦੀ ਪਲਾਟ ਦੇਵਾਂਗੇ ਤੁਹਾਨੂੰ ਕਰੋੜਾਂ ਦੇ।
ਨਾ ਜੀ ਨਾ, ਅਸੀਂ ਪਲਾਟ ਕੀ ਕਰ, ਸਾਡੇ ਕੋਲ ਪਲਾਟ ਘਰ ਪਿੰਡਾਂ ਘਰੇ ਹੀ ਵਾਧੂ ਆ
ਹਾਂ, ਇਹ ਜਿਹੜਾ ਅੱਜ ਪਹਿਲਾ ਐਕਸ਼ਨ ਆ ਟਰੈਕਟਰ ਮਾਰਚ ਦਾ, ਪਹਿਲਾ ਐਕਸ਼ਨ ਆ, ਇਸ ਤੋਂ ਬਾਅਦ ਵੱਡੇ ਐਕਸ਼ਨ ਦੇਖਣ ਨੂੰ ਮਿਲਣਗੇ।
ਸਾਡੇ ਕੋਲ। ਹਾਂਜੀ ਯਾਰ, ਫਿਰ ਸ਼ਹਿਰ ਕਰਾਂਗੇ ਲੁਧਿਆਣੇ ਦੇ ਵਿੱਚ, ਸਾਰਾ ਸ਼ਹਿਰ ਬੰਦ ਕਰ ਦਾਂਗੇ ਇੱਕ ਦਿਨ ਹੀ ਅਸੀਂ।
ਹਾਂ, ਅੱਛਾ, ਜ਼ਮੀਨ ਨਹੀਂ ਦੇਣੀ।
ਬਸ ਜ਼ਮੀਨ ਨਹੀਂ ਦੇ ਸਕਦੇ ਅਸੀਂ ਨਾ, ਇੱਕ ਪੋਰਾ ਵੀ, ਇੱਕ ਇੰਚ ਵੀ ਨਹੀਂ ਦੇ ਸਕਦੇ ਅਸੀਂ ਨਾ।
ਜੇ ਧੱਕੇ ਨਾਲ ਆਉਣਗੇ ਪਿੰਡਾਂ 'ਚ ਫੇਰ?
ਅਸੀਂ ਟੋਟੇ ਕਰ ਦਾਂਗੇ ਇਹਨਾਂ ਦੇ, ਕਿ ਨਹੀਂ ਭਾਂਬੜ ਲੱਗ ਜੂ ਭਾਂਬੜ ਇਹਨਾਂ ਨੂੰ, ਕਿ ਨਹੀਂ। ਹਾਂਜੀ ਹਾਂਜੀ।
ਬਿਲਕੁਲ, ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਆ। ਜਿਹੜੇ ਕਿਸਾਨ ਨੇ ਟਰੈਕਟਰਾਂ ਦੇ ਵਿੱਚ ਬੈਠੇ ਨੇ ਤੇ ਨਾਲ ਹਰ ਇੱਕ ਟਰੈਕਟਰ ਉੱਤੇ ਝੰਡਾ, ਕਿਸਾਨ ਅੰਦੋਲਨ ਵਾਲਾ ਮਾਹੌਲ ਆ ਜਿਹੜਾ ਬਣਿਆ ਹੋਇਆ। ਗੱਲਬਾਤ ਕਰ ਲੈਂਦੇ ਆ ਹੋਰਾਂ ਕਿਸਾਨਾਂ ਦੇ ਨਾਲ ਕਿ ਕਿੰਨੀ ਜ਼ਮੀਨ ਆ, ਕਿਹੜਾ ਪਿੰਡ ਆ। ਕਿਹੜਾ ਪਿੰਡ ਆ ਜੀ ਆਪਣਾ?
ਦਾਖਾ ਪਿੰਡ ਆ ਜੀ।
ਦਾਖਾ ਪਿੰਡ ਹੈ। ਕਿੰਨੀ ਜ਼ਮੀਨ ਆ ਤੁਹਾਡੀ?
ਹਾਂਜੀ,
ਕਿੰਨੀ ਜ਼ਮੀਨ ਆ, ਕਿੰਨੀ ਜ਼ਮੀਨ ਆ ਤੁਹਾਡੀ?
ਇਹਦੇ ਲੈਂਡ ਪੂਲਿੰਗ ਦੇ ਵਿੱਚ ਹਾਂਜੀ ਦਸ ਕਿੱਲੇ।
ਕਿੰਨੀ ਦੇਣੀ ਹੈ ਸਰਕਾਰ ਨੂੰ?
ਬਿਲਕੁਲ ਇੱਕ ਇੰਚ ਵੀ ਨਹੀਂ ਦੇਣਾ, ਇੱਕ ਇੰਚ ਵੀ ਨਹੀਂ ਦੇਣਾ।
ਹਾਂ, ਇਹ ਆਉਣਗੇ ਪਿੰਡਾਂ ਵਿੱਚ ਕੱਲ੍ਹ ਨੂੰ ਜੇ ਆਉਂਦੇ ਨੇ ਫੇਰ?
ਪਿੰਡਾਂ ਵਿੱਚ ਆਉਂਦੇ ਨੇ, ਵੱਟ ਤੇ ਵੀ ਨਹੀਂ ਚੜ੍ਹ ਸਕਦੇ। ਆਹ ਇਕੱਠ ਦੱਸ ਰਿਹਾ ਵਾ, ਇਹ ਵੱਟ ਤੇ ਚੜ੍ਹਨ ਦੇ ਦੇਣਗੇ ਕਿਸਾਨ?
ਜਮ੍ਹਾਂ ਨਹੀਂ ਦੇਣਾ।
ਇਹਨੂੰ ਭੰਡਗਿਰੀ ਸਿਖਾ ਕੇ ਦੱਸ ਹਟਣਗੇ ਲੋਕ। ਅੱਜ ਦਾ ਇਕੱਠ ਦੱਸ ਰਿਹਾ ਵਾ।
ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ। ਤਾਂ ਹਰ ਇੱਕ ਕਿਸਾਨ ਦੇ ਨਾਲ ਗੱਲਬਾਤ ਕਰ ਰਹੇ ਹਾਂ, ਆਪੋ ਆਪਣੇ ਜਿਹੜੇ ਟਰੈਕਟਰਾਂ ਦੇ ਉੱਤੇ ਉਹ ਟਰੈਕਟਰ ਮਾਰਚ ਕਰ ਰਹੇ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਕਿਹੜੇ ਕਿਹੜੇ ਪਿੰਡ ਨੇ, ਕਿੰਨੀ ਕਿੰਨੀ ਜ਼ਮੀਨ ਆਉਂਦੀ ਹੈ। ਵੱਡਾ ਇਕੱਠ ਹੈ ਜਿਹੜਾ ਉਹ ਟਰੈਕਟਰਾਂ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਨੇ। ਕਿਹੜਾ ਪਿੰਡ ਹੈ ਜੀ ਆਪਣਾ?
ਭੱਟੀਆਂ ਢਾਹਾ ਜੀ।
ਕਿੰਨੀ ਜ਼ਮੀਨ ਹੈ ਜੀ ਆਪਣੀ ਲੈਂਡ ਪੂਲਿੰਗ 'ਚ?
ਸਾਰਾ ਪਿੰਡ ਹੀ ਆ ਗਿਆ ਜੀ, ਘਰ ਆ ਗਏ ਵਿੱਚ।
ਕਿੰਨੇ ਲੋਕ ਤਿਆਰ ਆ ਦੇਣ ਨੂੰ?
ਕੋਈ ਵੀ ਨਹੀਂ ਜੀ, ਕਿਉਂਕਿ ਇਹਨੇ ਵਧੀਆ ਕੰਮ ਨਹੀਂ ਕਰਿਆ ਜੀ ਸਰਕਾਰ ਨੇ। ਜਿਹੜੀਆਂ ਨਜਾਇਜ਼ ਕਲੋਨੀਆਂ ਉਹਨਾਂ ਤੇ ਪਰਚਾ ਦੇ ਦੇਵੇ, ਜਿਹੜੀਆਂ ਕਹਿੰਦਾ ਨਾ ਵੀ ਨਜਾਇਜ਼ ਬਣਾਈਆਂ ਹੋਈਆਂ। ਬਾਕੀ ਵਿਹਲੇ ਬਹੁਤ ਪਈਆਂ ਕਲੋਨੀਆਂ, ਉਹਨਾਂ 'ਚ ਘਰ ਵਸਾ ਲਵੇ।
ਇਹ ਕਹਿੰਦੇ ਪਲਾਟ ਦੇਣੇ ਕਰੋੜਾਂ ਰੁਪਏ ਦੇ ਪਲਾਟ ਲੈਣੇ ਆ।
ਨਾ ਨਾ ਜੀ, ਪਲਾਟ 'ਚ ਕੀ ਹੋਊਗਾ? ਕੋਈ ਦੁੱਧ ਦੁੱਧ ਤਾਂ ਪਹਿਲਾਂ ਨਕਲੀ ਦੁੱਧ ਹਟਾ ਲੈਣਾ, ਸਾਡਾ ਦੁੱਧ ਪਹਿਲਾਂ ਹੀ ਨਹੀਂ ਠੀਕ ਵਿਕਦਾ, ਫੇਰ ਦੁੱਧ ਕਿੱਥੋਂ ਆਊਗਾ? ਜੇ ਜ਼ਮੀਨਾਂ ਲੈ ਲਈਆਂ, ਕਿੰਨਾ ਡੰਗਰ ਜਾਂ ਕਿੰਨੇ ਬੇਰੁਜ਼ਗਾਰ ਹੋ ਜਾਣਗੇ, ਮੁੰਡਿਆਂ ਨੂੰ ਰੁਜ਼ਗਾਰ ਦੇਵੇ ਪਹਿਲਾਂ। ਪਹਿਲਾਂ ਇਹ ਨੌਕਰੀਆਂ ਦੇਵੇ ਨਾ, ਨੌਕਰੀਆਂ ਤਾਂ ਕਿਸੇ ਨੂੰ ਦਿੰਦੇ ਨਹੀਂ।
ਹੁਣ ਜੇ ਕੱਲ੍ਹ ਨੂੰ ਪਿੰਡਾਂ ਵਿੱਚ ਆਉਂਦੇ ਆ, ਕਿਉਂਕਿ ਨੀਤੀ ਤਾਂ ਲੈ ਆਏ ਆ, ਜੇ ਪਿੰਡਾਂ ਵਿੱਚ ਆਉਣਗੇ ਕੱਲ੍ਹ ਨੂੰ ਫੇਰ
ਉਹਨਾਂ ਦਾ ਵਿਰੋਧ ਕਰਾਂਗੇ ਅਸੀਂ। ਉਹ ਆਪਦੇ ਘਰੇ ਕਿਸੇ ਨੂੰ ਵੜਨ ਦੇ ਦੂ, ਅਸੀਂ ਆਪਦੇ ਘਰੇ ਜਾਂ ਆਪਦੀ ਜ਼ਮੀਨ 'ਚ ਥੋੜ੍ਹਾ ਪੈਰ ਰੱਖਣ ਦੇਵਾਂਗੇ। ਨਹੀਂ, ਬਿਲਕੁਲ ਇਹ ਨੇ ਗਲਤ ਕੰਮ ਕਰਿਆ। ਇਹਨੂੰ ਤਾਂ ਪਾਲਿਸੀ ਬਾਰੇ ਆਪ ਹੀ ਨਹੀਂ ਪਤਾ ਮੁੱਖ ਮੰਤਰੀ ਨੂੰ, ਦਿੱਲੀ ਵਾਲਾ ਬੰਦੇ ਸਮਝਾ ਰਹੇ ਆ। ਅਸੀਂ ਕਿਸੇ
ਪਰ ਇਹ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤਰ ਹਾਂ।
ਕਿਸਾਨ ਦਾ ਪੁੱਤ ਹੁੰਦਾ ਤਾਂ ਇਹ ਕੰਮ ਹੀ ਨਾ ਕਰਦਾ। ਆਪਦੀ ਜ਼ਮੀਨ ਤੋਂ ਸ਼ੁਰੂ ਕਰੇ ਨਾ ਜੇ ਕਿਸਾਨ ਦਾ ਪੁੱਤ ਆ, ਜਾਂ ਆਪਦੇ ਐਮ ਐਲ ਏਆਂ ਤੋਂ ਸ਼ੁਰੂ ਕਰਾਵੇ। ਕਿਉਂ ਜਿਹੜਾ ਗੱਜਣ ਮਾਜਰਾ ਜਾਂ ਕੋਈ ਵੀ ਆ, ਉਹ ਉਹਨਾਂ ਕੋਲ ਪੰਜਾਹ ਪੰਜਾਹ ਸੌ ਸੌ ਕਿੱਲਾ ਉਹਨਾਂ ਤੋਂ ਲੈ ਲਵੇ। ਸਾਡੇ ਕੋਲ ਜਿਹੜੇ ਪੰਜ ਦੋ ਚਾਰ ਕਿੱਲੇ ਆ, ਉਹਨਾਂ ਤੇ ਇਹਨੂੰ ਜ਼ਰੂਰ ਬਣਾਉਣੇ ਪਲਾਟ। ਹਾਂਜੀ, ਜਾਂ ਨਾਲੇ ਜਿਹੜਾ ਇਹ ਕੰਮ ਆ, ਇਹ ਬਿਲਕੁਲ ਹੀ ਇਹਨੇ ਇੱਕ ਘਟੀਆ ਸਾਜ਼ਿਸ਼ ਕਰੀ, ਸਾਜ਼ਿਸ਼ ਰਚੀ ਆ ਦਿੱਲੀ ਵਾਲਿਆਂ ਨੇ, ਕੇਜਰੀਵਾਲ ਨੇ। ਨਾ ਉਹ ਦੂਜੇ ਦੂਜੇ ਸੂਬਿਆਂ ਵਾਲੇ ਸਾਨੂੰ ਜ਼ਮੀਨ ਨਹੀਂ ਲੈਣ ਦਿੰਦੇ, ਅਸੀਂ ਉਹਨਾਂ ਨੂੰ ਜ਼ਮੀਨ ਕਿਉਂ ਦੇਵਾਂਗੇ? ਹਾਂਜੀ ਹਾਂ।
ਧੰਨਵਾਦ ਜੀ। ਤਾਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਅਸੀਂ ਇੱਕ ਇੰਚ ਜ਼ਮੀਨ ਨਹੀਂ ਦੇਣੀ। ਤਾਂ ਹਰ ਇੱਕ ਕਿਸਾਨ ਦਾ ਇਹੀ ਕਹਿਣਾ। ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ, ਲਗਾਤਾਰ ਜਿਹੜੇ ਟਰੈਕਟਰ ਨੇ ਉਹ ਇੱਥੇ ਪਹੁੰਚ ਰਹੇ ਨੇ। ਅੰਕਲ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਆਹੀ ਆਈ ਡਾਕਾ ਜੀ।
ਕਾਕਾ, ਕਿੰਨੀ ਜ਼ਮੀਨ ਆਈ ਹੈ ਤੁਹਾਡੀ?
ਵੀਰ ਹੋ ਗਈ ਤਿੰਨ ਕੁ ਕਿੱਲੇ।
ਕਿੰਨੀ ਦੇਣੀ ਹੈ ਸਰਕਾਰ ਨੂੰ?
ਕੁਛ ਨਹੀਂ ਦੇਣਾ।
ਦੇਣਾ ਨਹੀਂ? ਤਾਂ ਉਹਨਾਂ ਦਾ ਵੀ ਕਹਿਣਾ ਕਿ ਅਸੀਂ ਜ਼ਮੀਨ ਬਿਲਕੁਲ ਵੀ ਨਹੀਂ ਦੇਣੀ। ਤਾਂ ਲੰਮੀਆਂ ਕਤਾਰਾਂ ਨੇ ਟਰੈਕਟਰ ਦੀਆਂ, ਟਰੈਕਟਰ ਮਾਰਚ ਆ ਜਿਹੜਾ ਉਹ ਅੱਜ ਕੀਤਾ ਜਾ ਰਿਹਾ। ਲਗਾਤਾਰ ਪਿੰਡਾਂ ਦੇ ਵਿੱਚੋਂ ਮਾਰਚ ਕੱਢ ਰਹੇ, ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਤਾਂ ਟਰੈਕਟਰਾਂ ਦੇ ਉੱਤੇ ਕਿਸਾਨੀ ਜਿਹੜੇ ਗੀਤ ਨੇ ਉਹ ਵੀ ਚੱਲ ਰਹੇ ਨੇ। ਤਾਂ ਲਗਾਤਾਰ ਟਰੈਕਟਰ ਇੱਥੇ ਪਹੁੰਚ ਰਹੇ ਆ। ਹਰ ਇੱਕ ਟਰੈਕਟਰ ਦੇ ਉੱਤੇ ਕਿਸਾਨ ਯੂਨੀਅਨਾਂ ਦੇ ਝੰਡੇ ਲੱਗੇ ਹੋਏ ਨੇ। ਜ਼ਮੀਨਾਂ ਬਚਾਉਣ ਦੇ ਲਈ ਜਿਹੜੀ ਅੱਜ ਇਹ ਟਰੈਕਟਰ ਮਾਰਚ ਹੈ ਉਹ ਕੱਢਿਆ ਜਾ ਰਿਹਾ।
ਕਿਹੜਾ ਪਿੰਡ ਹੈ ਜੀ ਆਪਣਾ?
ਦਾਖਾ ਵੀਰੇ।
ਤੁਹਾਡੀ ਜ਼ਮੀਨ ਵੀ ਆਈ ਹੈ?
ਵਿੱਚ ਆਈ ਆ।
ਦੇਣੀ ਹੈ ਸਰਕਾਰ ਨੂੰ?
ਬਿਲਕੁਲ ਨਹੀਂ ਦੇਣੀ ਨਾ।
ਹਾਂ, ਆਹ ਤਸਵੀਰ ਨੂੰ ਕਿਵੇਂ ਦੇਖਦੇ ਹੋ ਜਿਹੜੀ ਅੱਜ ਬਣੀ ਹੈ?
ਇਹ ਹੋਣਾ ਚਾਹੀਦਾ ਸੀ, ਇਹ ਐਵੇਂ ਹੀ ਹੋਣਾ ਚਾਹੀਦਾ ਸੀ ਔਰ ਹੋਰ ਵੀ ਹੋਣਾ ਚਾਹੀਦਾ, ਇਸ ਤੋਂ ਵੀ ਇਸ ਤੋਂ ਵੀ ਵੱਡਾ ਹੋਣਾ ਚਾਹੀਦਾ ਔਰ ਇਹ ਹੋਊਗਾ, ਵਧੂਗਾ, ਇਹ ਇਹ ਅੰਦੋਲਨ ਪੂਰੇ ਜ਼ੋਰ ਸ਼ੋਰ ਤੇ ਜਾਊਗਾ।
ਬਿਲਕੁਲ। ਤਾਂ ਕਿਸਾਨ ਨੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਟਰੈਕਟਰਾਂ ਦੇ ਉੱਤੇ ਬੈਠੇ ਨੇ, ਆਪਣੇ ਮਾਰਚ ਕਰ ਰਹੇ ਨੇ, ਤਾਂ ਨਾਲ ਇਹਨਾਂ ਦੇ ਚੱਲਦੇ ਆ ਗੱਲਬਾਤ ਕਰਨ।
ਹਾਂਜੀ, ਆਜੋ ਆਜੋ, ਉੱਪਰ ਹੀ ਆਜੋ।
ਰੋਕ ਲਓ ਭਾਈ, ਬਹਿ ਜਾਂਦੇ ਆ। ਆਹ ਬੰਦਾ ਕਹਿੰਦਾ ਆਵਾਂਗੇ ਆਪਣਾ। ਬਾਈ ਕਿਹੜਾ ਪਿੰਡ ਆ?
ਆਪਣਾ ਜੀ ਬਸਹਿਮੀ ਪਿੰਡ।
ਹੁਸੈਮੀ।
ਹਾਂਜੀ ਹਾਂਜੀ। ਹਲਕਾ ਦਾ ਆਪਣੇ ਤਾਂ ਤਕਰੀਬਨ ਸਾਰਾ ਪਿੰਡ ਹੀ ਆ ਗਿਆ ਜੀ, ਸਾਡੇ ਤਾਂ ਘਰਾਂ ਦੇ ਨੰਬਰ ਵੀ ਆ ਗਏ।
ਕਿੰਨੀ ਜ਼ਮੀਨ ਆਈ ਹੈ? ਹਾਂ ਹਾਂ, ਘਰਾਂ ਦੇ ਵੀ ਆ ਗਏ ਆ।
ਹਾਂਜੀ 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 ਹਾਂਜੀ, ਘਰਾਂ ਦੇ ਨੰਬਰ ਵੀਰੇ ਕੋਈ ਤਿਆਰ ਨਹੀਂ,
ਕਿੰਨੇ ਲੋਕ ਤਿਆਰ ਨੇ ਦੇਣ ਨੂੰ?
ਕੋਈ ਵੀ ਨਹੀਂ ਤਿਆਰ ਭਰਾਵਾ।
ਹਾਂ
ਮਰਦੇ ਦਮ ਤੱਕ ਤਾਂ ਪੂਰਾ ਲੜਾਂਗੇ, ਚਲੋ ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਉਹ ਕਰਾਂਗੇ।
ਹਾਂ, ਪਰ ਸਰਕਾਰ ਕਹਿੰਦੀ ਕਿਸਾਨ ਬੜੇ ਖੁਸ਼ ਨੇ ਆ ਪਾਲਿਸੀ ਤੋਂ ਬਾਅਦ।
ਹਾਂਜੀ ਹਾਂਜੀ। ਕਿ ਕਿਹੜਾ ਬੰਦਾ ਕਹਿੰਦਾ ਸਾਨੂੰ ਇੱਕ ਵਾਰ ਆ ਕੇ ਮਿਲਾ ਤਾਂ ਦਿਓ, ਜਿਹੜਾ ਬੰਦਾ ਕਹਿੰਦਾ ਬਾਈ ਖੁਸ਼ ਆ, ਅਸੀਂ ਉਹਨਾਂ ਨੂੰ ਮਿਲ ਲੈਣੇ, ਪੁੱਛ ਲਾਂਗੇ ਵੀ ਜੇ ਖੁਸ਼ ਹੁੰਦਾ ਦੇ ਦਿਓ।
ਹਾਂ, ਉਹ ਕਹਿੰਦੇ ਪਲਾਟ ਦੇਣੇ ਆ ਤੁਹਾਨੂੰ ਬਈ ਕਰੋੜਾਂ ਰੁਪਏ ਕੀਮਤ।
ਬਾਈ ਜੀ ਹੁਣ ਤੱਕ ਮੋਹਾਲੀ ਚੰਡੀਗੜ੍ਹ ਕਿੰਨੇ ਉਹ ਹੋ ਗਏ, ਹੁਣ ਤੱਕ ਇਹਨੂੰ ਸੁਣੇ ਮੈਂ ਤੱਕ ਕਿਹੜਾ ਪਲਾਟ ਕਿਉਂ ਲੱਭ ਗਿਆ ਹੋਵੇ।
ਹਾਂ,
ਇਹ ਗੱਲ ਆ ਜੀ।
ਸਾਡੀ ਚੀਜ਼ ਖੋ ਕੇ ਸਾਨੂੰ ਇਹ ਪਲਾਟ ਦੇਣੇ, ਸਾਡਾ ਘਰ ਖੋ ਕੇ ਸਾਨੂੰ ਇਹ ਦੇਣਾ। ਜਿੰਨਾ ਕੋ ਨਹੀਂ ਹੈਗੇ ਦੇ ਦਿਓ ਗਰੀਬਾਂ ਨੂੰ, ਝੁੱਗੀਆਂ ਵਾਲਿਆਂ ਨੂੰ।
ਗਰਾਊਂਡ ਗਰਾਊਂਡ ਲੈਵਲ ਤੇ ਬਹਿ ਕੇ
ਐਨੀ ਕਲੋਨੀ ਵਿਹਲੀ ਪਈ ਆ ਲੁਧਿਆਣੇ ਦੇ ਆਸ-ਪਾਸ, ਦੋਰਾਹੇ ਸਾਈਡ ਉਰੇ ਨੂੰ ਕਿਤੇ ਘਰ ਬਣੇ ਅਜੇ ਤੱਕ ਆਬਾਦੀ ਨਹੀਂ। ਵੱਡੇ ਵੱਡੀਆਂ ਕਲੋਨੀਆਂ ਸਾਡੇ ਵਿਹਲੀਆਂ ਪਈਆਂ, ਉੱਥੇ ਵਸਾ ਦਿਓ। ਜਿਹੜੀ ਬਾਹੀ ਵਾਲੀ ਤਿੰਨ ਤਿੰਨ ਫਸਲਾਂ ਦਿੰਦੀ, ਉਹ ਜ਼ਮੀਨ ਖੋਹਣੀਆਂ ਸਾਤੋਂ। ਅਸੀਂ ਤਾਂ ਬਾਈ ਲੜਾਂਗੇ।
ਤੁਹਾਡੇ ਤੁਹਾਡੇ ਕਿੰਨੇ ਆਏ ਆ ਬਈ ਜ਼ਮੀਨ?
ਸਾਡੇ ਵੀਰੇ ਘਰ ਦੇ ਨੰਬਰ ਆਉਂਦੇ ਆ, ਪਿੰਡ ਦੇ ਗੁਰੂ ਘਰ ਦੇ ਆਉਂਦੇ ਆ। ਹੋਰ ਗੁਰੂ ਘਰ ਦੇ ਆਏ ਫਾਗਲੇ ਦੇ, ਗੁਰੂ ਘਰ ਦੇ ਗੁਰੂ ਲੰਗਰ ਦੇ ਨੰਬਰ ਪਾਏ ਪਏ ਇਹਨਾਂ ਨੇ।
ਗੁਰੂ ਘਰ ਵੀ ਆ ਗਿਆ ਵਿੱਚ। ਜੇ ਕੱਲ ਨੂੰ ਬਈ ਪਿੰਡਾਂ ਵਿੱਚ ਆਉਂਦੇ ਨੇ ਜ਼ਮੀਨ ਲੈਣ ਫੇਰ?
ਫੇਰ ਤਾਂ ਬਾਈ ਡੰਡਾ ਚੱਲੂ, ਸਿੱਧੀ ਗੱਲ ਆ।
ਆਮੋ ਆਮੋ ਸਾਹਮਣਾ ਚੱਲੂ ਵੀਰੇ।
ਹੁਣ ਤਾਂ ਫਿਰ ਪ੍ਰਸ਼ਾਸਨ ਆਪਦਾ ਸੋਚ ਕੇ ਆਵੇ ਇਹ ਗੱਲਾਂ ਵੀ ਚੱਲੇ ਕਿੱਥੇ ਆ, ਸਰਕਾਰ ਸੋਚ ਕੇ ਭੇਜੇ
ਇਹ ਤਾਂ ਹਲੇ ਅਸੀਂ ਇੱਕ ਸਿਰਫ ਟ੍ਰੇਲਰ ਦਿਖਾ ਰਹੇ ਆ, ਫਿਲਮ ਤਾਂ ਹਲੇ ਬਾਕੀ ਆ।
ਬਈ। ਹਜੇ ਇਹਨਾਂ ਨੂੰ
ਇਹ ਹਾਲੇ ਪਹਿਲਾ ਐਕਸ਼ਨ ਆ ਕਿਸਾਨਾਂ ਦਾ।
ਇਹ ਪਹਿਲਾ ਐਕਸ਼ਨ ਆ। ਇਹ ਤਾਂ ਸਾਨੂੰ ਹਲੇ ਥੋੜਾ ਜਿਹਾ ਐ ਵੀ ਬਜ਼ੁਰਗ ਆ, ਚਲੋ ਐ ਵੀ ਉਹਦੇ ਕਹਿਣਾ ਕੋਈ ਹੋਸ਼ ਨਾਲ ਜੋਸ਼ ਵੀ ਜ਼ਰੂਰੀ ਆ। ਇਹ ਤਾਂ ਸਾਨੂੰ ਬਜ਼ੁਰਗਾਂ ਨੇ ਇਸ਼ਾਰਾ ਨਹੀਂ ਮਾਰਿਆ, ਨਹੀਂ ਤਾਂ ਗੱਲ ਕੀ ਆ, ਸੀਐਮ ਘੇਰਨਾ ਕਿਤੇ ਵੱਡੀ ਗੱਲ ਆ।
ਸ਼ਕਤੀ ਪ੍ਰਦਰਸ਼ਨ ਆ ਇਹ, ਬਸ ਲੋਕਾਂ ਨੂੰ ਦਿਖਾਵਾ ਵੀ ਲੋਕ ਏਕਾ 'ਚ ਇਕੱਠੇ ਆ।
ਅੱਗੇ ਦਿੱਲੀ ਪਹਿਲਾਂ ਜਿੱਤ ਕੇ ਆਏ ਆ, ਇਹ ਤਾਂ ਕੋਈ ਗੱਲ ਨਹੀਂ ਹੈ। ਇਹ ਤਾਂ ਇੱਕ ਚਲੋ ਪਹਿਲਾਂ ਆਪਾਂ ਟ੍ਰੇਲਰ ਦਿਖਾ ਰਹੇ ਆ, ਟੀਜ਼ਰ ਕਹਿ ਲਓ।
ਜਿਵੇਂ ਕਹਿ ਰਹੇ ਆ ਕਿ ਮੋਦੀ ਝੁਕਾ ਲਿਆ, ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਆ ਜੂ।
ਬਿਲਕੁਲ ਸਰ, ਤੁਹਾਨੂੰ ਲੱਗਦਾ ਵੀ ਇੰਨਾ ਇੰਨਾ ਇਕੱਠ ਦੇਖ ਕੇ ਵੀ ਤੁਹਾਨੂੰ ਇਹ ਲੱਗਦਾ ਵੀ ਕੋਈ ਉਹਦੇ ਕਹਿਣਾ ਕੋਈ ਵੀ ਕੋਈ ਨਾ ਐਕਸ਼ਨ ਲੈਣਗੇ?
ਵੀਰੇ ਇਕੱਠ ਅੱਗੇ ਮੰਨਣਾ ਹੀ ਪੈਣਾ।
ਤੁਸੀਂ ਸ਼ਾਮ ਨੂੰ ਰਿਪੋਰਟਾਂ ਆਈਆਂ ਲਿਓ।
ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ, ਇਹਨਾਂ ਦੀ ਨਹੀਂ ਮੰਨੂ ਹੋਰ ਕਿਹਦੀ ਮੰਨੂ?
ਉਹ ਕਹਿੰਦੇ ਮੈਂ ਕਿਸਾਨ ਦਾ ਪੁੱਤਰ ਆ, ਕਹਿੰਦੇ ਰਹੇ ਆ ਹੁਣ ਤੱਕ।
ਮੰਨਦੇ ਆ ਕਿਸਾਨ ਦਾ, ਅਸੀਂ ਨਹੀਂ ਕਹਿੰਦੇ ਪੰਜਾਬ ਦਾ ਹੀ ਪੁੱਤ ਆ, ਪਰ ਫੈਸਲੇ ਤਾਂ ਨਾ ਗਲਤ ਲਵੇ, ਕਰੇ ਤਾਂ ਸਭ ਦੇ ਪੱਖ ਦੀ।
ਇਹ ਬਣਾਇਆ ਤਾਂ ਕਿਸਾਨ ਦਾ ਪੁੱਤਰ, ਬਣ ਤਾਂ ਕਿਸਾਨ ਦਾ ਪੁੱਤਰ ਕਹਿ ਕੇ ਗਿਆ, ਪਰ ਇਹ ਬਣ ਬੁੱਚੜ ਗਿਆ।
ਉਹਦੇ ਕਹਿਣ ਕੋ ਕੋਆਪਰੇਟ ਘਰਾਣਿਆਂ ਨੂੰ ਦੇ ਕੇ
ਇਹ ਲੱਗਿਆ ਹੋਇਆ ਦਿੱਲੀ ਵਾਲਿਆਂ ਦੇ ਥੱਲੇ, ਪਰ ਇਹਨੂੰ ਪਤਾ ਨਹੀਂਗਾ ਵੀ ਜੇ ਲੋਕਾਂ ਨੇ ਬਣਾਇਆ ਤਾਂ ਲੋਕ ਢਾਉਣ ਵੀ ਜਾਣਦੇ ਆ।
ਆਪਦੇ ਮਨ ਦੀ ਇਹਨੇ ਕਿਹੜੀ ਕੀਤੀ ਆ?
ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੁੰਦੀ ਆ।
ਆਪਦੇ ਮਨ ਦੀ ਇਹਨੇ ਅੱਜ ਤੱਕ ਕੀਤੀ ਕੋਈ ਸਰਕਾਰ ਦੀ? ਆਪਦੇ ਮਨ ਦੀ ਦਿਲ ਦੀ ਪਿੱਛੋਂ ਚਾਬੀ ਮਿਲਦੀ ਆ ਇਹਨੂੰ ਤਾਂ ਕਢਾਉਣੇ ਵਾਂਗੂ ਭਗਵੰਤ ਮਾਨ ਨੂੰ। ਉਹ ਕੰਮ ਖੁਦ ਕਰੇ, ਅਸੀਂ ਕਦੇ ਨਹੀਂ ਕੁਛ ਕਹਿੰਦੇ। ਕਿਉਂ ਲਾਲੇ ਦੀ ਮੰਨਦਾ ਕੇਜਰੀਵਾਲ ਦੀ, ਉਹ ਸਾਡਾ ਕੀ ਲੱਗਦਾ?
ਪੰਜਾਬ ਦਾ ਜੰਮਿਆ ਪੰਜਾਬ 'ਚ ਰਹਿ,
ਅੱਜ ਕਿੰਨੀ ਕਿੱਡੀ ਕੁ ਗਿਣਤੀ ਆ ਟਰੈਕਟਰਾਂ ਦੀ ਤੁਹਾਡੇ ਇੱਥੇ?
ਵੀਰੇ ਮੇਰੇ ਹਿਸਾਬ ਨਾਲ ਤਾਂ ਕੋਈ ਗਿਣਤੀ ਕਰ ਹੀ ਨਹੀਂ ਸਕਦਾ, ਜਾਣੀ ਮੇਰੇ ਹਿਸਾਬ ਦੇ ਅਕੋਰਡਿੰਗ ਗਿਣਤੀ ਨਹੀਂ ਕਰ ਸਕਦਾ ਕੋਈ।
ਤੁਹਾਡੇ ਸਾਹਮਣੇ ਹੀ ਆ ਇਕੱਠ, ਤੁਹਾਨੂੰ ਦੱਸਦਾ ਹੀ ਆ
ਪਿੱਛੇ ਮੁੱਲਾਂਪੁਰ ਦੇ ਲਓ, ਆਪਾਂ ਪਿੰਡ 'ਚ ਵੜ ਕੇ ਘੱਟੋ ਘੱਟ ਪੰਜ ਛੇ ਕਿਲੋਮੀਟਰ ਦਾ ਮਗਰ ਤੱਕ ਜਾਮ ਲੱਗੇ, ਜਿਹੜੇ ਹਲੇ ਲਾਈਨ 'ਚ ਟਰੈਕਟਰ ਨਹੀਂ ਲੱਗੇ, ਘੱਟੋ ਘੱਟ ਮੂਹਰੇ ਨਿਕਲ ਗਏ ਤਿੰਨ ਕਿਲੋਮੀਟਰ
ਪੰਜ ਕਿਲੋਮੀਟਰ
ਜਿਹੜੇ ਆਹ ਆਹ ਜਿਹੜਾ ਮਾਰਚ ਹੈ ਕਿਹੜੇ ਕਿਹੜੇ ਪਿੰਡਾਂ ਦਾ ਇਹ?
ਟਰੈਕਟਰ। ਇਹ ਵੀਰੇ ਆਪਣੇ ਸਾਰੇ ਜਿੰਨੇ ਲੋਕਲ ਪਿੰਡ ਲੱਗਦੇ ਆ, ਮੁੱਲਾਂਪੁਰ, ਕੈਲਪੁਰ, ਮੰਨ ਲਓ ਸਾਰੇ ਜਿੰਨੇ ਲੋਕਲ ਦਾਖੇ ਹਲਕੇ ਜਿੰਨੇ ਪਿੰਡ ਆਪਣੇ, ਜਿੰਨੀਆਂ ਕਮੇਟੀਆਂ ਨੇ, ਸਾਰਿਆਂ ਨੇ ਇਹ ਮਤਲਬ ਰਲ ਕੇ ਇਕੱਠ ਇੱਕ ਮੋਰਚਾ ਰੱਖਿਆ।
ਮੁੱਲਾਂਪੁਰ ਏਰੀਆ ਦਾ, ਮੁੱਲਾਂਪੁਰ ਏਰੀਆ ਦਾ
ਮਤਲਬ ਉਹੀ ਹੈ ਵੀ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਇੱਕ ਸਿਰਫ ਪਹਿਲਾਂ ਟੀਜ਼ਰ ਦਿਖਾਇਆ, ਹਲੇ
ਦੇਤਾਲ ਗਹੌਰ
ਟੀਜ਼ਰ ਦਿਖਾਇਆ।
ਟੀਜ਼ਰ ਦਿਖਾਇਆ, ਜਿਵੇਂ ਜਿਵੇਂ ਸਾਨੂੰ ਕਮਾਂਡ ਮਿਲੂ ਉਵੇਂ ਅਸੀਂ ਗਾਂਹ ਪਹੁੰਚਾਂਗੇ।
ਜਿੰਨੇ ਜਿੰਨੇ ਸਾਡੇ ਪਿੰਡਾਂ ਦੀ ਆਈ ਆ ਨਾ, ਇੱਥੋਂ ਦਸ ਪਿੰਡ ਲਾ ਲਓ, ਦੇਤਾਲ, ਗਹੌਰ, ਈਸੇਵਾਲ, ਮਲਕਪੁਰ, ਬੀਰਮੀ, ਬਸਹਿਮੀ, ਫਾਗਲਾ, ਈਸੇਵਾਲ, ਸਲੇਮਪੁਰ, ਗੌਂਸਪੁਰ, ਤਕਰੀਬਨ ਭੱਟੀਆਂ, ਢਾਹਾ, ਚੱਕ ਚੰਗਣਾ, ਵੀਹ ਪੱਚੀ ਪਿੰਡਾਂ ਦਾ ਇਕੱਠ ਆ ਇਹ।
ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ ਬਈ ਮਾਰਚ
ਹਾਂਜੀ ਹਾਂਜੀ, ਹੁਣ ਪਿੰਡਾਂ ਪਿੰਡਾਂ ਵਿੱਚ ਦੀ ਵੀਰੇ ਜਿਵੇਂ ਜਿਵੇਂ ਆਪਾਂ ਮੂਹਰੇ ਜਥੇਬੰਦੀਆਂ ਕਮਾਂਡ ਦਿੰਦੀਆਂ ਉਵੇਂ ਉਵੇਂ ਆਪਾਂ ਉਹਨਾਂ ਮਗਰ ਜਾਂਦੇ ਆ।
ਕਿੱਥੋਂ ਤੱਕ ਜਾਣਾ ਅੱਜ ਦਾ ਮਾਰਚ ਜਿਹੜਾ? ਆਹ ਤੁਹਾਡਾ
ਇਹ ਅੱਜ ਦਾ ਵੀਰੇ ਹੈਗਾ ਵਾ ਘੱਟੋ ਘੱਟ ਦਸ ਗਿਆਰਾਂ ਪਿੰਡਾਂ ਦਾ, ਦਸ ਗਿਆਰਾਂ ਪਿੰਡਾਂ।
ਦਸ ਗਿਆਰਾਂ ਪਿੰਡਾਂ ਦਾ।
ਹਾਂਜੀ, ਓਕੇ।
ਜੀ ਬਾਈ, ਠੀਕ ਹੈ ਬਾਈ, ਚਲੋ ਰਾਹ ਅਸੀਂ ਹੋਰ, ਧੰਨਵਾਦ ਬਾਈ ਜੀ। ਤਾਂ ਗੱਲਬਾਤ ਕੀਤੀ ਕਿਸਾਨਾਂ ਦੇ ਨਾਲ, ਹੁਣ ਹੋਰ ਗੱਲਬਾਤ ਕਰ ਲੈਂਦੇ ਆ ਬਾਈਆਂ ਦੇ ਨਾਲ ਜਿਹੜੇ ਪਿੰਡਾਂ ਦੇ ਵਿੱਚੋਂ ਲਗਾਤਾਰ ਟਰੈਕਟਰ ਨੇ ਜਿਹੜੇ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਆ ਜਿਹੜੀ ਉਹ ਨਹੀਂ ਦੇਣੀ ਹੈ। ਲਗਾਤਾਰ ਟਰੈਕਟਰਾਂ ਦੇ ਉੱਤੇ ਨੌਜਵਾਨ ਨੇ, ਬਜ਼ੁਰਗ ਨੇ, ਜਿਹੜੇ ਆਮ ਕਿਸਾਨ ਨੇ, ਉਹ ਵੀ ਸਾਰੇ ਇੱਥੇ ਪਹੁੰਚ ਰਹੇ ਆ, ਲੰਮੀਆਂ ਕਤਾਰਾਂ ਨੇ ਜੀ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਬਾਈ ਜਾਨਵਰ ਬਸੇਮੀ ਮੇਰੇ ਪੱਚੀ ਕਿੱਲੇ ਆਉਂਦੇ ਆ।
ਪੱਚੀ ਕਿੱਲੇ ਆਉਂਦੇ ਆ।
ਹਾਂ, ਪੱਚੀ ਕਿੱਲੇ।
ਕਿੰਨੇ ਦੇਣੇ ਆ ਸਰਕਾਰ ਨੂੰ?
ਕੋਈ ਨਹੀਂ ਦੇਣਾ, ਇੱਕ ਇੱਕ ਇੰਚ ਵੀ ਨਹੀਂ ਦੇਣਾ।
ਇੰਚ ਵੀ ਨਹੀਂ ਦੇਣਾ।
ਹਾਂ,
ਚਲੋ ਆਪਾਂ ਨਾਲ ਹੀ ਚੱਲਦੇ ਹਾਂ ਤੁਹਾਡੇ। ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਬਸਹਿਮੀ ਪਿੰਡ ਹੈ ਜੀ ਸਾਡਾ।
ਕਿੰਨੀ ਜ਼ਮੀਨ ਆ ਤੁਹਾਡੀ?
ਸਾਡੇ ਵੀਹ ਕਿੱਲੇ ਆ ਜੀ।
ਵੀਹ ਕਿੱਲੇ ਆ।
ਹਾਂਜੀ ਹਾਂਜੀ।
ਕਿੰਨੇ ਦੇਣੇ ਆ ਸਰਕਾਰ ਨੂੰ?
ਸਰਕਾਰ ਨੂੰ ਇੱਕ ਇੰਚ ਵੀ ਨਹੀਂ ਦੇਣੀ ਹੈਗੀ।
ਹਾਂ ਹਾਂ ਹਾਂ, ਇਹ ਹਾਲਾਤ ਬਣੇ ਪਏ ਆ।
ਸਰਕਾਰ ਕੀ ਸਾਲਾ ਲੱਗਦਾ ਸਾਡਾ ਉਹ ਭਗਵੰਤ ਮਾਨ, ਅਸੀਂ ਨਹੀਂ ਦੇਣੀ ਹੈਗੀ ਉਹਨੂੰ, ਬਿਲਕੁਲ ਹੀ ਨਹੀਂ ਦੇਣੀ ਹੈਗੀ। ਹਾਂ,
ਉਹ ਤਾਂ ਕਹਿੰਦੇ ਕਿਸਾਨ ਬੜੇ ਖੁਸ਼ ਨੇ ਪੁਲ
ਕੇਜਰੀਵਾਲ ਨੂੰ ਵੜਨ ਵੀ ਨਹੀਂ ਦੇਣਾ ਇੱਥੇ, ਉਹਦਾ ਕੇਜਰੀਵਾਲ ਨੂੰ ਇੱਥੇ ਉਹ ਫਿਰਦਾ ਨਾ ਜ਼ਮੀਨਾਂ ਲੈਣ ਨੂੰ, ਉਹ ਇੱਥੇ ਆ ਕੇ ਇੱਕ ਇੰਚ ਵੀ ਨਹੀਂ ਦੇਣੀ ਉਹਨੂੰ ਜ਼ਮੀਨ ਦੀ।
ਕੇਜਰੀਵਾਲ ਨੂੰ। ਹਾਂ
ਪੱਚੀ ਕਿੱਲੇ ਆਉਂਦੇ ਆ, ਭਾਵੇਂ ਪੱਚੀ ਕਿੱਲੇ ਸਾਲੇ ਸਾਂਭੇ ਹੋਏ ਆ, ਜੱਦੀ ਪੋਤੀ ਜ਼ਮੀਨ ਆ ਉਹ
ਹੂੰ
ਸਾਡੇ ਪਿਓ ਦਾਦਿਆਂ ਦੇ ਬਣਾਈ ਹੋਈ ਆ, ਸਾਡੇ ਸਾਂਭ ਕੇ ਰੱਖੀ ਹੋਈ ਆ, ਪੰਦਰਾਂ ਸਾਲ ਤੋਂ ਵੀਹ ਸਾਲ ਹੋ ਗਏ, ਦੋ ਦੋ ਪੁਸ਼ਤਾਂ ਹੋ ਗਈਆਂ, ਸਾਂਭੀ ਹੋਈ ਆ ਜ਼ਮੀਨ।
ਜਿਹੜੀ ਇਹ ਲੈਣ ਨੂੰ ਫਿਰਦੇ ਆ।
ਹਾਂ,
ਅਸੀਂ ਕਿਵੇਂ ਵੰਡ ਦੇ ਦਾਂਗੇ ਇਹਨਾਂ ਨੂੰ ਜ਼ਮੀਨ 'ਚ?
ਤਾਂ ਗੱਲਬਾਤ ਲਗਾਤਾਰ ਕਿਸਾਨਾਂ ਦੇ ਨਾਲ ਕਰ ਰਹੇ ਹਾਂ, ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਰਵਾਂਗੇ। ਜਿਹੜਾ ਮਾਰਚ ਅੱਜ ਵੱਖੋ ਵੱਖ ਹਲਕੇ ਜਿੱਥੇ ਜਿੱਥੇ ਜ਼ਮੀਨਾਂ ਆਈਆਂ ਨੇ ਉੱਥੇ ਦੇ ਪਿੰਡਾਂ ਦੇ ਵਿੱਚ ਕੀਤਾ ਜਾ ਰਿਹਾ। ਹੋਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।